ਹੈਲੋ, ਮਾਨ ਸਾਹਿਬ ਨੂੰ ਸਾਰੇ ਖਿਡਾਰੀਆਂ ਨੇ, ਅਸੀਂ ਵੀ ਕੋਸ਼ਿਸ਼ ਕੀਤੀ ਹੈ ਵੀ ਜੋ ਜੋ ਪ੍ਰੋਬਲਮਾਂ ਖੇਡ kabaddi ਦੇ ਵਿੱਚ ਆਈਆਂ ਹੈ, ਉਹਨਾਂ ਨੂੰ ਦੂਰ ਕੀਤਾ ਜਾਵੇ। ਮਾਨ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਬੇਫਿਕਰ ਹੋ ਜਾਓ, ਜੋ ਜੋ ਵੀ ਪ੍ਰੋਬਲਮਾਂ ਆਈਆਂ kabaddi 'ਚ ਉਹਨਾਂ ਨੂੰ ਅਸੀਂ ਸਹੀ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਇੱਕ ਵਾਰੀ ਤਾੜੀਆਂ ਮਾਰ ਦਿਓ।
ਬੜਾ ਪੰਜਾਬ ਦਾ ਇਤਿਹਾਸਕ ਪਿੰਡ ਹੈ ਔਰ ਖੇਡਾਂ ਵੀ ਇਤਿਹਾਸਕ ਨੇ। ਬਹੁਤ ਦੁਨੀਆ 'ਚ ਵੱਡੇ ਵੱਡੇ ਪਲੇਅਰ ਜਿਹੜੇ ਨੇ ਉਹ ਇਸ ਗਰਾਊਂਡ ਦੇ ਵਿੱਚ ਆ ਕੇ ਖੇਡਣ ਨੂੰ ਆਪਣਾ ਮਾਣ ਸਮਝਦੇ ਆ। ਸੋ ਮੈਂ ਵਧਾਈ ਵੀ ਦਿੰਦਾ ਸਾਰੀ ਪ੍ਰਬੰਧਕੀ ਕਮੇਟੀ ਨੂੰ ਵੀ, ਨਗਰ ਪੰਚਾਇਤ ਨੂੰ ਵੀ, ਸਾਰੇ ਨਗਰ ਨਿਵਾਸੀਆਂ ਨੂੰ ਵੀ ਕਿ ਅੱਜ kabaddi ਦੇ ਵਿੱਚ ਤੇ ਹਾਕੀ ਦੇ ਮੈਚ ਜਿਹੜੇ ਨੇ ਉਹ ਹੋ ਰਹੇ ਨੇ ਤੇ ਬੜਾ ਵਧੀਆ ਲੱਗ ਰਿਹਾ। ਮਾਨ ਸਾਹਿਬ, ਅੱਜ ਇੱਕ ਬੜੀ ਦੁਖਦ ਖਬਰ ਵੀ ਸਵੇਰੇ ਸਵੇਰੇ ਸੁਣਨ ਨੂੰ ਮਿਲੀ ਹੈਗੀ ਹੈ, ਮਹਾਰਾਸ਼ਟਰ ਦੇ ਡਿਪਟੀ ਮਹਾਰਾਸ਼ਟਰ ਦੇ ਡਿਪਟੀ ਸੀਐਮ ਸਾਹਿਬ ਅਜੀਤ ਪਵਾਰ ਜੀ, ਉਹਨਾਂ ਦੀ ਮੌਤ ਹੋਈ ਆ। ਮੈਂ ਇਹ ਖੁਦ ਇੱਕ ਪ੍ਰਬੰਧਕੀ ਕਮੇਟੀ ਜਾਂ ਕਹਿ ਲਓ ਜਾਂ ਪਿੰਡ ਦੀ ਪ੍ਰਬੰਧਕੀ ਕਮੇਟੀ ਚ ਰਿਹਾ। ਮੈਂ ਕਹਿੰਦਾ ਵਜ਼ਨੀ kabaddi ਵੀ ਸ਼ੁਰੂ ਹੋਣੀ ਚਾਹੀਦੀ ਹੈ ਵੀ ਪੈਂਤੀ ਕਿਲੋ, ਅਠੱਤੀ ਕਿਲੋ, ਬਿਆਲੀ ਕਿਲੋ, ਅੜਤਾਲੀ ਕਿਲੋ, ਬਵੰਜਾ ਕਿਲੋ, ਉਹ ਬੱਚੇ ਇੱਥੋਂ ਜੇ ਨਰਸਰੀ ਚੋਂ ਪੈਂਤੀ ਚ ਖੇਡਣਗੇ, ਫਿਰ ਅਠੱਤੀ ਚ ਹੋ ਜਾਣਗੇ, ਬਿਆਲੀ ਚ ਆ ਜਾਣਗੇ, ਅੜਤਾਲੀ ਚ, ਬਵੰਜਾ ਚ, ਫਿਰ ਉਹ ਆਲ ਓਪਨ ਚ ਜਾਣਗੇ ਨਾ। ਸੋ ਮੈਂ ਕਹਿੰਦਾ ਵਜ਼ਨੀ kabaddi ਵੀ ਸ਼ੁਰੂ ਹੋਣੀ ਚਾਹੀਦੀ ਹੈ। ਟੂਰਨਾਮੈਂਟ ਇੱਕ ਦਿਨ ਵਧਾ ਲਓ, ਇੱਕ ਦਿਨ ਟੂਰਨਾਮੈਂਟ ਵਧਾ ਲਓ, ਬੱਚਿਆਂ ਨੂੰ ਵੀ ਤਾਂ ਮੌਕਾ ਮਿਲੇ। ਮੈਂ ਪੈਂਤੀ ਕਿਲੋ 'ਚ ਖੇਡਦਾ ਰਿਹਾ, ਹਨਾ, ਮੈਂ ਖੁਦ ਛੋਟਾ ਹੁੰਦਾ ਸੀ। ਸੋ ਵਜ਼ਨੀ kabaddi ਵੀ ਸ਼ੁਰੂ ਹੋਣੀ ਚਾਹੀਦੀ ਹੈ ਔਰ ਕਰਾਂਗੇ ਅਸੀਂ। ਮੈਂ ਆਪਣੇ ਪਿੰਡ ਤੋਂ ਸ਼ੁਰੂਆਤ ਕਰਾਂਗਾ।
ਉਹ ਵੀ ਮਾਨ ਸਾਹਿਬ ਨੂੰ ਅਸੀਂ ਡਿਟੇਲ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਕਿਹਾ ਵੀ ਅਸੀਂ ਸਾਰਾ ਜਿਹੜਾ ਇਸ kabaddi ਖੇਡ kabaddi ਦੇ ਲਈ ਵਧੀਆ ਉਪਰਾਲੇ ਕਰਾਂਗੇ।
ਹੈਲੋ।
ਬਹੁਤ ਬਹੁਤ ਧੰਨਵਾਦ।
ਆਮ ਆਦਮੀ ਪਾਰਟੀ ਨੇ ਕੰਪਲੀਟ ਕਰਾ ਕੇ ਦਿੱਤਾ। ਪਿਛਲੇ ਲੰਮੇ ਟਾਈਮ ਤੋਂ ਦੋ ਸਰਕਾਰਾਂ ਆ ਕੇ ਚਲੀਆਂ ਗਈਆਂ ਤੇ ਪਿੰਡ
ਵੀ ਬੇਨਤੀ ਹੈ, ਸਾਰਿਆਂ ਦੀ ਬੇਨਤੀ ਹੋਣੀ, ਕਿਉਂਕਿ ਮੈਂ ਵੀ ਇਹਨਾਂ ਚੋਂ ਹੀ ਆ ਯਾਰ, ਜਿਨ੍ਹਾਂ ਦਾ ਮੈਚ ਹੈ ਨਹੀਂ ਨਾ, ਕਿਰਪਾ ਕਰਕੇ ਗਰਾਊਂਡ ਚੋਂ ਬਾਹਰ ਹੋ ਜਾਓ ਯਾਰ। ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਯਾਰ ਪਲੇਅਰ ਕੌਣ ਹੈ।
ਹਾਂਜੀ।
ਔਰ ਇਹ ਕੀ ਕੋਚ ਬਣਿਆ ਫਿਰਦਾ, ਉਹੀ ਕੋਈ ਸੰਤਰਾ ਜਿਹਾ ਲਈ ਫਿਰਦਾ।
ਮਾਨ ਸਾਹਿਬ ਇਹੀ ਪ੍ਰੋਬਲਮਾਂ ਦੀ ਬੇਨਤੀ ਕਰ ਰਹੇ ਤੁਹਾਨੂੰ।
ਯਾਰ ਸਾਨੂੰ ਸਾਨੂੰ ਪਲੇਅਰ ਤਾਂ ਪਤਾ ਲੱਗ ਜੇ ਕੌਣ kabaddi ਪਾਉਣ ਚੱਲਿਆ, ਕੌਣ ਕੀ ਕਰਨ ਚੱਲਿਆ। ਹਾਂ, ਪਲੇਅਰਾਂ ਦੇ ਜਿਹੜੇ ਕੋਚ ਨੇ ਜਾਂ ਉਹਨਾਂ ਦੇ ਅਸਿਸਟ ਉਹ ਰਹਿ ਲਓ, ਬਾਕੀ ਅੱਖਿਆ ਕੇ ਦੇਖ ਲਓ ਯਾਰ।
ਕਰਾਈਏ ਜੀ ਮੈਚ ਸ਼ੁਰੂ ਜਲਦੀ ਨਾਲ।
ਹੁਣ ਮੈਨੂੰ ਇਹ ਨਹੀਂ ਪਤਾ kabaddi ਕੌਣ ਪਾਊ।
ਇਧਰ ਖਡੂਰ ਸਾਹਿਬ ਦੀ ਟੀਮ ਹੈ ਜੀ, ਇਹ ਜੱਗੂ ਆ ਮੁੰਡਾ, ਸੈਦੋਵਾਲ ਪਿੰਡ ਹੈ ਇਹਦਾ, ਜ਼ਿਲ੍ਹੇ ਕਪੂਰਥਲੇ ਦੇ ਵਿੱਚ।
ਹਾਂ,
ਉਧਰ ਚਾਰ ਜਾਫੀ, ਇੱਕ ਮੁੰਡਾ ਇੰਦਰ ਤਲ।
ਦੋਨੇ ਦੋਨੇ ਪਾਸੇ ਰੈਫਰੀ, ਕਮੈਂਟਰੀ ਵਾਲਾ, ਨੰਬਰਾਂ ਵਾਲਾ ਤੇ ਕਲੀ ਵਾਲਾ, ਹੋਰ ਕੌਣ ਚਾਹੀਦਾ?
ਸਕੋਰਰ ਚਾਹੀਦਾ ਜੀ, ਸਕੋਰਰ ਹੈਗਾ ਜੀ।
ਨੰਬਰਾਂ ਵਾਲਾ।
ਹਾਂਜੀ, ਨੰਬਰਾਂ ਵਾਲਾ ਜੀ।
ਪੰਜਾਬੀ ਚ ਕਹਿ ਤੂੰ।
ਮਾਨ ਸਾਹਿਬ, ਇਹੀ ਤੇ ਸਵਾਦ ਲੈਣਾ ਸੀਗਾ। ਜਦ ਪਹਿਲਾ ਵਰਲਡ ਕੱਪ ਸੀ, ਇਦਾਂ ਹੀ ਚੱਲਦਾ ਸੀਗਾ। ਹੁਣ ਮੈਂ ਕਹਿਣੀ ਗੱਲ ਇਹ ਆ ਠੇਠ ਪੰਜਾਬੀ 'ਚ ਵੀ kabaddi ਦਾ ਹੱਲ ਕਰ ਦਿਓ ਜੀ, ਤੁਸੀਂ ਕਰ ਸਕਦੇ ਹੋ। ਬੇਨਤੀ ਇਹਦਾ ਵੱਡੇ ਪੱਧਰ ਤੇ ਕੋਈ kabaddi ਦਾ ਹੱਲ ਕਰ ਦਿਓ। ਇਧਰ ਵਰਿੰਦਰ।